ਸਤਿ ਸ੍ਰੀ ਅਕਾਲ ਮੇਰੇ ਪਿਆਰੇ ਵਿਦਿਆਰਥੀਓ, ਅੱਜ ਅਸੀਂ ਵਾਕ ਦੀਆਂ ਕਿਸਮਾਂ ਵਿੱਚੋਂ ਇੱਕ ਕਿਸਮ ਵਾਚ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਸੀਂ ਇੱਥੇ ਦੇਖ ਰਹੇ ਹੋ ਵਾਚ। ਵਾਚ ਨੂੰ ਅਸੀਂ ਇੰਗਲਿਸ਼ ਵੌਇਸ ਕਹਿੰਦੇ ਹਾਂ ਤੇ ਅੱਗੇ ਅਸੀਂ ਇਹਨੂੰ ਇਸ ਨੂੰ ਦੋ ਭਾਗਾਂ ਵਿੱਚ ਵੰਡਦੇ ਹਾਂ, ਕਰਤਰੀ ਵਾਚ ਤੇ ਕਰਮਣੀ ਵਾਚ। ਕਰਤਰੀ ਵਾਚ ਨੂੰ ਅਸੀਂ ਇੰਗਲਿਸ਼ ਐਕਟਿਵ ਵੌਇਸ ਕਹਿੰਦੇ ਹਾਂ ਤੇ ਕਰਮਣੀ ਵਾਚ ਨੂੰ ਪੈਸਿਵ ਵੌਇਸ ਕਹਿੰਦੇ ਹਾਂ। ਇਸ ਨੂੰ ਬਣਾਉਣ ਦੀ ਤਰਤੀਬ ਇਹ ਹੈ ਕਿ ਇਸ ਵਿੱਚ ਜੋ ਕਰਤਾ ਕਰਤਾ ਨੂੰ ਕਰਮ ਬਣਾ ਦਿੱਤਾ ਜਾਂਦਾ ਹੈ ਅਤੇ ਕਰਮ ਨੂੰ ਕਰਤਾ। ਫੋਰ ਐਗਜ਼ਾਮਪਲ, ਸੀਲਾ ਨੇ ਪਾਣੀ ਪੀਤਾ। ਇਸ ਵਿੱਚ ਜੋ ਸੀਲਾ ਹੈ ਇਹ ਕਰਤਾ ਹੈ ਤੇ ਪਾਣੀ ਹੈ ਉਹ ਕਰਮ ਦੀ ਭੂਮਿਕਾ ਨਿਭਾ ਰਿਹਾ ਹੈ। ਸੋ ਇਸ ਨੂੰ ਪੈਸਿਵ ਕਰਨ ਲਈ, ਮੀਨਸ ਕਿ ਕਰਮਣੀ ਵਾਕ ਬਣਾਉਣ ਲਈ, ਵਾਚ ਬਣਾਉਣ ਲਈ ਪਾਣੀ ਅੱਗੇ ਆਏਗਾ। ਪਾਣੀ ਸੀਲਾ ਤੋਂ ਜਾਂ ਦੁਆਰਾ ਪੀਤਾ ਗਿਆ। ਜਿਵੇਂ ਕਿ ਅਸੀਂ ਇੰਗਲਿਸ਼ ਦੇ ਵਿੱਚ ਵੌਇਸ ਕਰਨ ਦੇ ਲਈ, ਐਕਟਿਵ ਵੌਇਸ ਤੋਂ ਪੈਸਿਵ ਵੌਇਸ ਬਣਾਉਣ ਦੇ ਲਈ ਅਸੀਂ ਬਾਏ ਦੀ ਵਰਤੋਂ ਕਰਦੇ ਹਾਂ, ਪਰ ਅਸੀਂ ਪੰਜਾਬੀ ਦੇ ਵਿੱਚ ਤੋਂ, ਵੱਲੋਂ ਜਾਂ ਦੁਆਰਾ ਲਿਖ ਕੇ ਅਸੀਂ ਵਾਕ ਬਣਾ ਸਕਦੇ ਹਾਂ ਕਰਮਣੀ ਵਾਚ। ਇਹ ਤੁਹਾਡੀ ਇਹਦੇ ਮਤਲਬ ਡਿਪੈਂਡ ਕਰਦਾ ਕਿ ਤੁਸੀਂ ਤੋਂ ਲਗਾਉਣਾ ਜਾਂ ਦੁਆਰੋਂ ਜਾਂ ਦੁਆਰਾ ਜਾਂ ਵੱਲੋਂ। ਅੱਗੇ ਹੁੰਦਾ ਜਿਵੇਂ ਕਿਰਿਆ ਨੂੰ ਵੀ ਆਪਣੇ ਨਵੇਂ ਕਰਤਾ ਅਨੁਸਾਰ ਬਦਲ ਦਿੱਤਾ ਜਾਂਦਾ ਹੈ। ਜਿਵੇਂ ਕਿ ਪਹਿਲਾਂ ਤੁਸੀਂ ਦੇਖ ਰਹੇ ਹੋ ਉੱਪਰ ਐਗਜ਼ਾਮਪਲ ਵਿੱਚ ਪਾਣੀ ਪੀਤਾ, ਸੀਲਾ ਨੇ ਪਾਣੀ ਪੀਤਾ। ਜਦੋਂ ਇਹ ਕਰਮਣੀ ਵਾਚ ਵਿੱਚ ਅਸੀਂ ਇਹਨੂੰ ਬਣਾਉਣ ਤਬਦੀਲ ਕੀਤਾ ਤਾਂ ਕਿਰਿਆ ਦਾ ਰੂਪ ਵੀ ਬਦਲ ਗਿਆ। ਤੁਸੀਂ ਇੱਥੇ ਦੇਖ ਰਹੇ ਹੋ ਪਾਣੀ ਸੀਲਾ ਦੁਆਰਾ ਪੀਤਾ ਗਿਆ ਤੋਂ ਪੀਤਾ ਗਿਆ। ਸੋ ਕਿਰਿਆ ਦਾ ਰੂਪ ਵੀ ਆਪਣੇ ਨਵੇਂ ਕਰਤਾ ਦੇ ਅਨੁਸਾਰ ਜੋ ਬਦਲ ਜਾਂਦਾ ਹੈ। ਸੋ ਤੀਸਰੀ ਇਹਦੀ ਇੱਕ ਆਪਣੀ ਐਗਜ਼ਾਮ ਆਪਾਂ ਕਹਿ ਸਕਦੇ ਹਾਂ ਕਿ ਨਿਯਮ ਹੈ, ਤੀਸਰਾ ਨਿਯਮ, ਪ੍ਰਸ਼ਨਿਕ ਵਾਕਾਂ ਦੇ ਜੇ ਵਾਚ ਹੈ ਉਹ ਬਦਲਣ ਤੇ ਵੀ ਉਹ ਪ੍ਰਸ਼ਨਿਕ ਰੂਪ ਵਿੱਚ ਹੀ ਰਹਿਣੇ ਚਾਹੀਦੇ ਨੇ। ਜਿਵੇਂ ਕਿ ਫੋਰ ਐਗਜ਼ਾਮਪਲ, ਕੌਣ ਪਾਣੀ ਪੀਂਦਾ ਸੀ? ਇਸ ਵਿੱਚ ਅਸੀਂ ਕਰਮ ਨੂੰ ਅੱਗੇ ਲਿਆਵਾਂਗੇ, ਪਾਣੀ ਕਿਸ ਦੁਆਰਾ ਜਾਂ ਤੋਂ ਪੀਤਾ ਗਿਆ। ਸੋ ਇਹ ਵਾਕ ਵੀ ਪ੍ਰਸ਼ਨਿਕ ਹੀ ਰਹੇਗਾ। ਸੌਰੀ ਫॉर that, ਤੇ ਮੈਂਨੇ ਡੰਡੀ ਲਗਾ ਦਿੱਤੀ ਸੀ ਇੱਥੇ question ਮਾਰਕ, ਤਾਂ ਇਹ ਬਦਲ ਜਾਏਗਾ। ਇਸ ਤੋਂ ਬਾਅਦ ਆਪਾਂ ਹੋਰ ਆਪਾਂ ਐਗਜ਼ਾਮਪਲ ਹੋਰ ਦੇ ਸਕਦੇ ਹਾਂਗੇ ਕਿ ਜਿਵੇਂ ਕਈ ਵਾਰ ਕਰਤਾ ਨਾਮ ਹੈ, ਨਾਮ ਦੀ ਜਗ੍ਹਾ ਤੇ ਕਈ ਵਾਰ ਕਰਤਾ ਸਾਡਾ ਪੜਨਾਮ ਹੁੰਦਾ ਹੈਗਾ। ਫੋਰ ਐਗਜ਼ਾਮਪਲ, ਇੱਕ ਐਗਜ਼ਾਮਪਲ ਬਣਾਉਂਦੇ ਹਾਂ ਅਸੀਂ, ਉਸ ਨੂੰ ਡਾਕੂਆਂ ਨੇ ਲੁੱਟ ਲਿਆ। ਉਸ ਨੂੰ ਡਾਕੂ ਨੇ ਲੁੱਟ ਲਿਆ। ਅਸੀਂ ਇਸ ਨੂੰ ਮਤਲਬ ਕਿ ਜੋ ਉਹਦਾ ਆਪਾਂ ਕਹਿ ਸਕਦੇ ਹਾਂ ਕਿ ਪੜਨਾਮ ਹੈ, ਪੜਨਾਮ ਰੂਪ ਚੇਂਜ ਹੋ ਜਾਏਗਾ ਇਸ ਵਿੱਚ ਜਦੋਂ ਪੜਨਾਮੀ ਹੋਵੇ। ਇਹ ਬਣ ਜਾਏਗਾ ਉਹ ਡਾਕੂਆਂ ਦੁਆਰਾ ਲੁੱਟਿਆ ਗਿਆ। ਇਹ ਜੋ ਪੜਨਾਮੀ ਵਾਕ ਨੇ ਹੁੰਦੇ ਨੇ, ਇਹਨਾਂ ਦੇ ਵਿੱਚ ਮਤਲਬ ਕਿ ਜੋ ਪੜਨਾਮ ਹੈ ਉਹਦਾ ਰੂਪ ਚੇਂਜ ਹੋ ਜਾਂਦਾ। ਆਪਣੇ ਪੰਜਾਬੀ ਵੀ ਇਸ ਤਰ੍ਹਾਂ ਦੀ ਪੰਜਾਬੀ ਹੈ ਪਿਆਰੇ ਵਿਦਿਆਰਥੀਓ ਕਿ ਤੁਸੀਂ ਜਿਸ ਤਰ੍ਹਾਂ ਦੀ ਮਰਜ਼ੀ, ਜਿਵੇਂ ਤੁਸੀਂ ਘਰ ਵਿੱਚ ਬੋਲਦੇ ਆ, ਉਸ ਤਰ੍ਹਾਂ ਇਹਨੂੰ ਮਤਲਬ ਕਿ ਲਿਖ ਸਕਦੇ ਹੋ। ਕੋਈ ਵੀ ਚੀਜ਼ ਗਲਤ ਜਾਂ ਸਹੀ ਨਹੀਂ ਹੁੰਦੀਗੀ, ਪਰ ਜੋ ਪੜਨਾਮ ਦਾ ਰੂਪ ਹੈ ਤੁਹਾਡੀ, ਜਦੋਂ ਤੁਸੀਂ ਇਹਨੂੰ ਦੁਬਾਰਾ ਲਾਓਗੇ ਤੇ ਇਹਦਾ ਰੂਪ ਬਦਲੇਗਾ ਹੀ ਬਦਲੇਗਾ, ਰੂਪ ਚੇਂਜ ਹੋ ਜਾਂਦਾ ਪੜਨਾਮ ਦਾ। ਸੋ ਧੰਨਵਾਦ, ਮੈਨੂੰ ਆਸ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ।